ਅੱਜ ਜਿਹੜਾ ਅਸੀਂ ਟਰੈਕਟਰ ਦਾ ਮਾਰਚ ਕਰ ਰਹੇ ਹਾਂ, ਸਾਰੀਆਂ ਯੂਨੀਅਨ ਇਕੱਠੀਆਂ ਹੋ ਕੇ, 37 ਯੂਨੀਅਨ ਇਕੱਠੀਆਂ ਹੋ ਕੇ ਮਾਰਚ ਟਰੈਕਟਰ ਕਰ ਰਹੇ ਹਾਂ। ਜਿਹੜਾ ਸਾਡਾ ਮੇਨ ਮੁੱਦਾ ਹੈ ਪੰਜਾਬ ਦਾ ਪਾਣੀ ਬਚਾਉਣਾ ਅਤੇ ਕਿਸਾਨ ਨੂੰ ਕਰਜ਼ਾ ਮੁਕਤ ਕਰਨਾ ਅਤੇ ਕਿਸਾਨਾਂ ਦੇ ਜਿਹੜੇ ਮਤਲਬ ਝੂਠੇ ਪਰਚੇ ਦਰਜ ਹੋਏ ਨੇ ਉਹਨਾਂ ਨੂੰ ਵਾਪਸ ਲਵੇ ਗੌਰਮੈਂਟ। ਸੈਂਟਰ ਗੌਰਮੈਂਟ ਨੇ ਜੋ ਸਾਡੇ ਨਾਲ ਵਾਅਦੇ ਸਵਾਮੀਨਾਥਨ ਰਿਪੋਰਟ ਸਾਨੂੰ ਉਹ ਲਾਗੂ ਕਰੇ। ਅਸੀਂ ਉਹਨੂੰ ਸੈਂਟਰ ਨੂੰ ਵਾਰ-ਵਾਰ ਕਹਿੰਦੇ ਹਾਂ ਵੀ ਸਾਨੂੰ ਮਤਲਬ ਪੰਜਾਬ ਦੇ ਕਿਸਾਨਾਂ ਨੂੰ ਕਰਜ਼ੇ ਤੋਂ ਮੁਕਤ ਕਰੋ। ਅਸੀਂ ਪੰਜਾਬ ਦਾ ਕਿਸਾਨ ਸਾਰੇ ਦੁਨੀਆ ਨੂੰ ਅੰਨ ਖਿਲਾ ਰਿਹਾ, ਸਾਰੇ ਇੰਡੀਆ ਨੂੰ ਅੰਨ ਖਿਲਾ ਰਿਹਾ। ਇਸ ਕਰਕੇ ਜਿਹੜਾ ਕਿਸਾਨ ਆ ਬਹੁਤ ਕਰਜ਼ਾਈ ਹੋਇਆ ਵਾ। ਕਿਸਾਨ ਦੇ ਕਰਜ਼ੇ ਕੰਨੀ ਧਿਆਨ ਕਰਕੇ ਇਹਨੇ ਕਰਜ਼ੇ ਤੋਂ ਮੁਕਤ ਕਰਕੇ ਇਹਨੂੰ ਕਰਜ਼ਾ ਸਾਰਾ ਮਾਫ ਕਰੋ। ਸਰਕਾਰਾਂ ਝੂਠ ਬੋਲ ਕੇ ਆਪਣੀਆਂ ਵੋਟਾਂ ਲੈ ਕੇ ਲੰਘਦੀਆਂ ਹੁੰਦੀਆਂ ਨੇ। ਪੰਜਾਬ ਸਰਕਾਰ ਨੇ ਬੜੇ ਬੜੇ ਵਾਅਦੇ ਕੀਤੇ ਸੀ ਵੀ ਅਸੀਂ ਐਂ ਕਰ ਦਾਂਗੇ, ਆਹ ਕਰ ਦਾਂਗੇ, ਕਿਸਾਨਾਂ ਦਾ ਬਹੁਤ ਕੁਝ ਕਰਾਂਗੇ, ਪਰ ਕਿਸੇ ਨੇ ਕੁਝ ਨਹੀਂ ਕਰਿਆ। ਅਸੀਂ ਇਹੀ ਬੇਨਤੀ ਕਰਾਂ ਵੀ ਪੰਜਾਬ ਸਰਕਾਰ ਨੂੰ ਪਾਣੀਆਂ ਦਾ ਅਧਿਕਾਰ ਸਿਰਫ ਪੰਜਾਬ ਸਰਕਾਰ ਦਾ, ਉਹ ਪੰਜਾਬ ਦਾ ਪਾਣੀ ਬਚਾਵੇ, ਨਹਿਰੀ ਪਾਣੀ ਨੂੰ ਸਾਡੇ ਖੇਤਾਂ ਤੱਕ ਪਹੁੰਚਾਵੇ। ਅਸੀਂ ਬੇਨਤੀ ਕਰਾਂਗੇ ਵੀ ਉਹਨੂੰ ਨਹਿਰੀ ਪਾਣੀ ਨੂੰ ਬਚਾ ਖੇਤਾਂ ਤੱਕ ਪਹੁੰਚ ਜੂਗਾ ਤਾਂ ਧਰਤੀ ਦਾ ਹੇਠਲਾ ਪਾਣੀ ਪੀਣ ਜੋਗਾ ਬਚ ਜੂਗਾ, ਨਹੀਂ ਤਾਂ ਆਉਣ ਵਾਲੇ 5-4 ਸਾਲਾਂ ਵਿੱਚ ਪੰਜਾਬ ਵੀ ਇੱਕ ਰਾਜਸਥਾਨ ਬਣ ਜੂਗਾ। ਅਸੀਂ ਕਿੱਥੇ ਜਾਵਾਂਗੇ? ਪੀਣ ਵਾਲੇ ਪਾਣੀ ਤੋਂ ਜਾਵਾਂਗੇ। ਅਗਰ ਪਾਣੀ ਸਾਡਾ ਬਚੂਗਾ ਤਾਂ ਅਨਾਜ ਪੈਦਾ ਹੋਊਗਾ, ਤਾਂ ਅਨਾਜ ਖਾਣ ਜੋਗਾ ਹੋਊਗਾ।
ਅਫਵਾਹ ਫੈਲਾਈ ਜਾ ਰਹੀ ਹੈ ਵੀ ਪੰਜਾਬ ਦਾ ਪਾਣੀ ਜੀ ਹਰਿਆਣੇ ਨੂੰ ਨਹੀਂ ਦੇਣਾ ਚਾਹੁੰਦੇ, ਇਦਾਂ ਨਹੀਂ। ਅਸੀਂ ਇਹ ਕਹਿੰਦੇ ਵੀ ਸਾਡੇ ਹਰੇਕ ਖੇਤ ਦੇ ਵਿੱਚ ਸਾਡਾ ਪਾਣੀ ਪੂਰਾ ਕਰੋ, ਉਹ ਤੋਂ ਬਾਅਦ ਜੇ ਬਚਦਾ ਫਿਰ ਜਿਹੜੇ ਜਿਹਨੂੰ ਮਰਜ਼ੀ ਦੇਈ ਜਾਓ, ਪਰ ਪਹਿਲਾਂ ਸਾਡਾ ਤਾਂ ਪੂਰਾ ਕਰੋ। ਹੁਣ ਤੁਸੀਂ ਦੇਖੋ ਵੀ ਕਿੰਨੇ ਸੂਏ, ਕਿੰਨੇ ਕੱਸੀਆਂ ਜਿਹੜੀਆਂ ਪਹਿਲਾਂ ਬੰਦ ਹੋ ਚੁੱਕੀਆਂ ਨੇ। ਲੁਧਿਆਣੇ ਦੇ ਏਰੀਆ, ਗਿੱਲ ਏਰੀਆ ਦੇ ਵਿੱਚ ਕਿੰਨੇ ਸੂਏ, ਉਹਨਾਂ ਦਾ ਪਾਣੀ ਕਿੱਥੇ ਗਿਆ?
ਜਿਹੜਾ ਲਾਲ ਕਿਲੇ ਦੇ ਉੱਤੇ ਅੱਜ ਦੇ ਦਿਨ ਦੇ ਝੰਡਾ ਲਹਿਰਾਇਆ ਸੀ, ਉਹ ਜਿਹੜੇ ਪਰਚੇ ਹੋਏ ਸੀ ਉਹ ਕਿਤੇ ਰੱਦ ਹੋ ਗਏ ਨੇ?
ਨਹੀਂ, ਉਹ ਪਰਚੇ ਵੀ ਰਹਿੰਦੇ ਨੇ। ਉਸ ਤੋਂ ਬਾਅਦ ਹੋਰ ਵੀ ਜਿਹੜੇ ਕਿਸਾਨੀ ਦੇ ਪਰਚੇ ਨੇ, ਜਿਹੜੇ ਕਿਸਾਨ ਅੰਦੋਲਨ ਦੇ ਵੇਲੇ ਪਰਚੇ ਹੋਏ ਸੀ ਦਿੱਲੀ ਦੇ ਵਿੱਚ, ਹੋਰ ਪਰਚੇ ਹੋਏ ਨੇ, ਉਹ ਸਾਰੇ ਦੇ ਸਾਰੇ ਹਜੇ ਬਾਕੀ ਨੇ ਕੋਈ ਵੀ।
ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਦੇ ਉੱਤੇ ਅੱਜ ਅਨਾਜ ਮੰਡੀ ਸਰਹੰਦ ਤੋਂ 26 ਜਨਵਰੀ ਦੇ ਦਿਨ ਦੇ ਕਿਸਾਨਾਂ ਵੱਲੋਂ ਤੁਸੀਂ ਦੇਖ ਸਕਦੇ ਹੋ ਕਿ ਅੱਜ ਟਰੈਕਟਰ ਮਾਰਚ ਜਿਹੜਾ ਕੱਢਿਆ ਜਾਵੇਗਾ। ਪੰਜਾਬ ਦੇ ਪਾਣੀਆਂ ਅਤੇ ਕਿਸਾਨਾਂ ਨੂੰ ਕਰਜ਼ਾ ਮੁਕਤ ਕਰਨ ਲਈ ਇਹ ਜਿਹੜਾ ਸੰਯੁਕਤ ਕਿਸਾਨ ਮੋਰਚੇ ਦੇ ਉੱਤੇ ਇਹ ਟਰੈਕਟਰ ਮਾਰਚ ਜਿਹੜਾ ਕੱਢਿਆ ਜਾ ਰਿਹਾ ਤੇ ਇੱਥੇ ਜਿੱਥੇ ਕਿ ਕੇਂਦਰ ਸਰਕਾਰ ਖਿਲਾਫ ਨਾਅਰੇਬਾਜ਼ੀ ਵੀ ਕੀਤੀ ਜਾ ਰਹੀ ਹੈ। ਗੱਲਬਾਤ ਵੀ ਕਰਾਂਗੇ, ਕਿਸਾਨ ਆਗੂ ਨੇ ਭੁਪਿੰਦਰ ਸਿੰਘ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਕੀ ਕਹਿਣਾ ਉਹਨਾਂ ਦਾ?
ਬਚਾਓ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ,
ਅੱਜ ਜਿਹੜਾ ਟਰੈਕਟਰ ਮਾਰਚ ਕੱਢਿਆ ਜਾ ਰਿਹਾ, ਕੀ ਏਜੰਡਾ ਅੱਜ?
ਅੱਜ ਜਿਹੜਾ ਅਸੀਂ ਟਰੈਕਟਰ ਦਾ ਮਾਰਚ ਕਰ ਰਹੇ ਹਾਂ, ਸਾਰੀਆਂ ਯੂਨੀਅਨ ਇਕੱਠੀਆਂ ਹੋ ਕੇ, 37 ਯੂਨੀਅਨ ਇਕੱਠੀਆਂ ਹੋ ਕੇ ਮਾਰਚ ਟਰੈਕਟਰ ਕਰ ਰਹੇ ਹਾਂ। ਜਿਹੜਾ ਸਾਡਾ ਮੇਨ ਮੁੱਦਾ ਹੈ ਪੰਜਾਬ ਦਾ ਪਾਣੀ ਬਚਾਉਣਾ ਅਤੇ ਕਿਸਾਨ ਨੂੰ ਕਰਜ਼ਾ ਮੁਕਤ ਕਰਨਾ ਅਤੇ ਕਿਸਾਨਾਂ ਦੇ ਜਿਹੜੇ ਮਤਲਬ ਝੂਠੇ ਪਰਚੇ ਦਰਜ ਹੋਏ ਨੇ ਉਹਨਾਂ ਨੂੰ ਵਾਪਸ ਲਵੇ ਗੌਰਮੈਂਟ। ਸੈਂਟਰ ਗੌਰਮੈਂਟ ਨੇ ਜੋ ਸਾਡੇ ਨਾਲ ਵਾਅਦੇ ਸਵਾਮੀਨਾਥਨ ਰਿਪੋਰਟ ਸਾਨੂੰ ਉਹ ਲਾਗੂ ਕਰੇ। ਅਸੀਂ ਉਹਨੂੰ ਸੈਂਟਰ ਨੂੰ ਵਾਰ-ਵਾਰ ਕਹਿੰਦੇ ਹਾਂ ਵੀ ਸਾਨੂੰ ਮਤਲਬ ਪੰਜਾਬ ਦੇ ਕਿਸਾਨਾਂ ਨੂੰ ਕਰਜ਼ੇ ਤੋਂ ਮੁਕਤ ਕਰੋ।
ਅਸੀਂ ਪੰਜਾਬ ਦਾ ਕਿਸਾਨ ਸਾਰੇ ਦੁਨੀਆ ਨੂੰ ਅੰਨ ਖਿਲਾ ਰਿਹਾ, ਸਾਰੇ ਇੰਡੀਆ ਨੂੰ ਅੰਨ ਖਿਲਾ ਰਿਹਾ। ਇਸ ਕਰਕੇ ਜਿਹੜਾ ਕਿਸਾਨ ਆ ਬਹੁਤ ਕਰਜ਼ਾਈ ਹੋਇਆ ਵਾ। ਕਿਸਾਨ ਦੇ ਕਰਜ਼ੇ ਕੰਨੀ ਧਿਆਨ ਕਰਕੇ ਇਹਨੇ ਕਰਜ਼ੇ ਤੋਂ ਮੁਕਤ ਕਰਕੇ ਇਹਨੂੰ ਕਰਜ਼ਾ ਸਾਰਾ ਮਾਫ ਕਰੋ। ਵਾਹਿਗੁਰੂ ਜੀ ਕਾ ਖਾਲਸਾ।
ਸਰਕਾਰਾਂ ਤਾਂ ਕਹਿ ਰਹੀਆਂ ਨੇ ਕਿ ਕਰਜ਼ੇ ਤੋਂ ਮੁਕਤ ਕਰ ਦਿੱਤਾ ਗਿਆ ਕਿਸਾਨਾਂ ਨੂੰ।
ਬਿਲਕੁਲ ਝੂਠ ਆ। ਕੋਈ ਕਿਸੇ ਦਾ ਕਿਸਾਨ ਦਾ ਇੱਕ ਦਾ ਵੀ ਕਰਜ਼ਾ ਸਾਨੂੰ ਦੱਸ ਦਿਓ ਵੀ ਮਾਫ ਹੋਇਆ। ਸਰਕਾਰਾਂ ਝੂਠ ਬੋਲ ਕੇ ਆਪਣੀਆਂ ਵੋਟਾਂ ਲੈ ਕੇ ਲੰਘਦੀਆਂ ਹੁੰਦੀਆਂ ਨੇ। ਪੰਜਾਬ ਸਰਕਾਰ ਨੇ ਬੜੇ ਬੜੇ ਵਾਅਦੇ ਕੀਤੇ ਸੀ ਵੀ ਅਸੀਂ ਐਂ ਕਰ ਦਾਂਗੇ, ਆਹ ਕਰ ਦਾਂਗੇ, ਕਿਸਾਨਾਂ ਦਾ ਬਹੁਤ ਕੁਝ ਕਰਾਂਗੇ, ਪਰ ਕਿਸੇ ਨੇ ਕੁਝ ਨਹੀਂ ਕਰਿਆ। ਅਸੀਂ ਇਹੀ ਬੇਨਤੀ ਕਰਾਂ ਵੀ ਪੰਜਾਬ ਸਰਕਾਰ ਨੂੰ ਪਾਣੀਆਂ ਦਾ ਅਧਿਕਾਰ ਸਿਰਫ ਪੰਜਾਬ ਸਰਕਾਰ ਦਾ, ਉਹ ਪੰਜਾਬ ਦਾ ਪਾਣੀ ਬਚਾਵੇ, ਨਹਿਰੀ ਪਾਣੀ ਨੂੰ ਸਾਡੇ ਖੇਤਾਂ ਤੱਕ ਪਹੁੰਚਾਵੇ। ਅਸੀਂ ਬੇਨਤੀ ਕਰਾਂਗੇ ਵੀ ਉਹਨੂੰ ਨਹਿਰੀ ਪਾਣੀ ਨੂੰ ਬਚਾ ਖੇਤਾਂ ਤੱਕ ਪਹੁੰਚ ਜੂਗਾ ਤਾਂ ਧਰਤੀ ਦਾ ਹੇਠਲਾ ਪਾਣੀ ਪੀਣ ਜੋਗਾ ਬਚ ਜੂਗਾ, ਨਹੀਂ ਤਾਂ ਆਉਣ ਵਾਲੇ 5-4 ਸਾਲਾਂ ਵਿੱਚ ਪੰਜਾਬ ਵੀ ਇੱਕ ਰਾਜਸਥਾਨ ਬਣ ਜੂਗਾ। ਅਸੀਂ ਕਿੱਥੇ ਜਾਵਾਂਗੇ? ਪੀਣ ਵਾਲੇ ਪਾਣੀ ਤੋਂ ਜਾਵਾਂਗੇ। ਅਗਰ ਪਾਣੀ ਸਾਡਾ ਬਚੂਗਾ ਤਾਂ ਅਨਾਜ ਪੈਦਾ ਹੋਊਗਾ, ਤਾਂ ਅਨਾਜ ਖਾਣ ਜੋਗਾ ਹੋਊਗਾ, ਤਾਂ ਜਨਤਾ ਬਚੂਗੀ। ਸੋ ਸਰਕਾਰਾਂ ਨੂੰ ਬੇਨਤੀ ਆ ਵੀ ਇਹ ਕੰਨੀ ਧਿਆਨ ਕਰਕੇ ਪਾਣੀ ਨੂੰ ਬਚਾਉਣ ਦੀ ਖੇਚਲ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਪਾਣੀ ਨੂੰ ਬਚਾਉਣ ਦੇ ਉਪਰਾਲੇ ਕਰਨ ਦੀ ਲੋੜ ਆ। ਉੱਥੇ ਅਸੀਂ ਕਿਸਾਨ ਆਗੂ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਕੀ ਕਹਿਣਾ? ਹਾਂਜੀ, ਅੱਜ ਦਾ ਕੀ ਏਜੰਡਾ ਜਿਹੜਾ ਅੱਜ ਵਿਸ਼ਾਲ ਟਰੈਕਟਰ ਮਾਰਚ ਕੱਢਿਆ ਜਾ ਰਿਹਾ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਇਹ ਸਭ ਤੋਂ ਵੱਡਾ ਜਿਹੜਾ ਸਾਡਾ ਜਾਂ MSP ਨੂੰ ਲੈ ਕੇ ਤੇ ਨਾਲ ਦੀ ਨਾਲ ਜਿਹੜੇ ਲਖੀਮਪੁਰ ਖੀਰੀ ਦੇ ਵਿੱਚ ਕਿਸਾਨ ਸ਼ਹੀਦ ਹੋਏ ਸੀ ਉਹਨਾਂ ਨੂੰ ਇਨਸਾਫ ਦਿਵਾਉਣ ਦੇ ਲਈ ਪਾਣੀਆਂ ਦਾ ਮੇਨ ਮੁੱਦਾ ਸਾਡਾ। ਅਸੀਂ ਇਹ ਨਹੀਂ ਚਾਹੁੰਦੇ ਵੀ ਜਿਵੇਂ ਕਿ ਇੱਕ ਅਫਵਾਹ ਫੈਲਾਈ ਜਾ ਰਹੀ ਹੈ ਵੀ ਪੰਜਾਬ ਦਾ ਪਾਣੀ ਜੀ ਹਰਿਆਣੇ ਨੂੰ ਨਹੀਂ ਦੇਣਾ ਚਾਹੁੰਦੇ, ਇੱਦਾਂ ਨਹੀਂ। ਅਸੀਂ ਇਹ ਕਹਿੰਦੇ ਵੀ ਸਾਡੇ ਹਰੇਕ ਖੇਤ ਦੇ ਵਿੱਚ ਸਾਡਾ ਪਾਣੀ ਪੂਰਾ ਕਰੋ, ਉਹ ਤੋਂ ਬਾਅਦ ਜੇ ਬਚਦਾ ਫਿਰ ਜਿਹੜੇ ਜਿਹਨੂੰ ਮਰਜ਼ੀ ਦੇਈ ਜਾਓ, ਪਰ ਪਹਿਲਾਂ ਸਾਡਾ ਤਾਂ ਪੂਰਾ ਕਰੋ। ਹੁਣ ਤੁਸੀਂ ਦੇਖੋ ਵੀ ਕਿੰਨੇ ਸੂਏ, ਕਿੰਨੇ ਕੱਸੀਆਂ ਜਿਹੜੀਆਂ ਪਹਿਲਾਂ ਬੰਦ ਹੋ ਚੁੱਕੀਆਂ ਨੇ। ਲੁਧਿਆਣੇ ਦੇ ਏਰੀਆ, ਗਿੱਲ ਏਰੀਆ ਦੇ ਵਿੱਚ ਕਿੰਨੇ ਸੂਏ, ਉਹਨਾਂ ਦਾ ਪਾਣੀ ਕਿੱਥੇ ਗਿਆ, ਕਿਹਨੂੰ ਮਿਲ ਰਿਹਾ? ਤੇ ਭਗਵੰਤ ਮਾਨ ਸਰਕਾਰ ਕਹਿ ਤਾਂ ਰਹੀ ਹੈ ਵੀ ਅਸੀਂ ਹਰੇਕ ਖੇਤ 'ਚ ਪਾਣੀ ਪਹੁੰਚਾਤਾ, ਪਰ ਸਾਡੇ ਜ਼ਿਲ੍ਹੇ 'ਚ ਤਾਂ ਅਜੇ ਕੁਝ ਨਹੀਂ ਹੋਇਆ ਇਸ ਚੀਜ਼ ਦੇ ਉੱਤੇ।
ਅੱਜ ਲਾਲ ਕਿਲੇ ਦੇ ਉੱਤੇ ਅੱਜ ਦੇ ਦਿਨ ਦੇ ਝੰਡਾ ਲਹਿਰਾਇਆ ਸੀ, ਉਹ ਜਿਹੜੇ ਪਰਚੇ ਹੋਏ ਸੀ ਉਹ ਕਿਤੇ ਰੱਦ ਹੋ ਗਏ ਨੇ?
ਨਹੀਂ, ਉਹ ਪਰਚੇ ਵੀ ਰਹਿੰਦੇ ਨੇ। ਉਸ ਤੋਂ ਬਾਅਦ ਹੋਰ ਵੀ ਜਿਹੜੇ ਕਿਸਾਨੀ ਦੇ ਪਰਚੇ ਨੇ, ਜਿਹੜੇ ਕਿਸਾਨ ਅੰਦੋਲਨ ਦੇ ਵੇਲੇ ਪਰਚੇ ਹੋਏ ਸੀ ਦਿੱਲੀ ਦੇ ਵਿੱਚ, ਹੋਰ ਪਰਚੇ ਹੋਏ ਨੇ, ਉਹ ਸਾਰੇ ਦੇ ਸਾਰੇ ਹਜੇ ਬਾਕੀ ਨੇ। ਕੋਈ ਵੀ ਉਸੇ ਚੀਜ਼ ਨੂੰ ਤਾਂ ਲੈ ਕੇ ਵੀ ਜੋ ਸਾਡੇ ਨਾਲ ਵਾਅਦਾ ਕੀਤਾ ਗਿਆ, ਜਦੋਂ ਅਸੀਂ ਉੱਠ ਕੇ ਆਏ ਹਾਂ ਸਾਡੇ ਨਾਲ ਵਾਅਦਾ ਕੀਤਾ ਗਿਆ ਸੀ ਤੁਹਾਡੇ ਸਾਰੇ ਪਰਚੇ ਮਾਫ ਕੀਤੇ ਜਾਣਗੇ, ਉਹ ਕੋਈ ਵੀ ਪਰਚਾ ਹਜੇ ਤੱਕ ਮਾਫ ਨਹੀਂ ਹੋਇਆ।
ਕੀ ਕੀ ਵਾਅਦੇ ਜਿਹੜੇ ਤੁਹਾਡੇ ਹੋਏ ਸੀ ਉਦੋਂ ਸਰਕਾਰ ਨੇ ਵਾਅਦੇ ਕੀਤੇ ਸੀ, ਪਰ ਭੱਜੀ ਕਿਉਂ ਭੱਜੀ ਕਿਉਂ?
ਬਿਜਲੀ ਵਾਲਾ।
ਇੱਕ ਤਾਂ ਸੀਗਾ ਜਿਹੜਾ ਬਿਜਲੀ ਕਾਨੂੰਨ ਆ 2022, ਉਹ ਵੀ ਅਸੀਂ ਲਾਗੂ ਨਹੀਂ ਕਰਾਂਗੇ, ਉਹ ਵਾਪਸ ਲਵਾਂਗੇ। ਦੂਜਾ ਜਿਹੜਾ ਸੀਗਾ ਮੇਨ ਪਰਚਿਆਂ ਦਾ ਸੀਗਾ, ਫਿਰ MSP ਲਾਗੂ ਕਰਨ ਵਾਸਤੇ ਇੱਕ ਕਮੇਟੀ ਬਣਾਉਣ ਵਾਸਤੇ ਗਿਆ ਸੀ, ਉਹਦੇ ਤੇ ਹਜੇ ਤੱਕ ਕੋਈ ਕਿਸੇ ਤਰ੍ਹਾਂ ਦੀ ਕਮੇਟੀ ਨਹੀਂ ਬਣਾਈ ਗਈ। ਉਹ ਜਿੰਨੇ ਵੀ ਉੱਥੇ ਵਾਅਦੇ ਕੀਤੇ ਸੀ, ਇੱਕ ਵੀ ਵਾਅਦਾ ਸਰਕਾਰ ਨੇ ਪੂਰਾ ਨਹੀਂ ਕੀਤਾ ਜੀ।
ਕਾਰਨ ਕੀ ਆ, ਕੀ ਕਾਰਨ ਆ ਕਿ ਕਿਸਾਨ ਜਿਹੜਾ ਕਿ ਅੱਜ ਰੋਡਾਂ ਤੇ ਆਇਆ ਹੋਇਆ, ਪ੍ਰੋਟੈਸਟ ਕਰ ਰਿਹਾ, ਕੀ ਕਾਰਨ?
ਨਹੀਂ, ਕਿਸਾਨ ਨੂੰ ਇਨਸਾਫ ਹੀ ਨਹੀਂ ਮਿਲ ਰਿਹਾ, ਕਿਸੇ ਪਾਸਿਓਂ ਵੀ ਇਨਸਾਫ ਨਹੀਂ ਮਿਲ ਰਿਹਾ।
ਨਾ ਪਾਣੀ ਵਾਲੇ ਮੁੱਦੇ ਤੇ, ਨਾ MSP ਵਾਲੇ ਮੁੱਦੇ ਤੇ, ਨਾ ਹੋਰ ਕਿਸੇ ਮੁੱਦੇ ਤੇ, ਜੋ ਕਾਲੇ ਕਾਨੂੰਨ ਕਿਸਾਨੀ ਨੂੰ ਖਤਮ ਕਰਕੇ ਪੂਰੀ ਕਿਸਾਨੀ ਕੋਆਪਰੇਟਿਵ ਘਰਾਣਿਆਂ ਨੂੰ ਸੌਂਪਣ ਦੇ ਲਈ ਅਲੱਗ-ਅਲੱਗ ਚਾਲਾਂ ਚੱਲੀਆਂ ਜਾ ਰਹੀਆਂ ਨੇ। ਦੇਖੋ ਤੁਸੀਂ ਕਿੱਡਾ ਸੜਕਾਂ ਦਾ ਜਾਲ ਵਿਛਾਇਆ ਜਾ ਰਿਹਾ, ਉਹਨਾਂ ਨੂੰ ਕਿੰਨੀਆਂ ਸਹੂਲਤਾਂ ਦਿੱਤੀਆਂ, ਉਹਨਾਂ ਦੇ ਕਰਜ਼ੇ ਮਾਫ ਕੀਤੇ ਜਾ ਰਹੇ, ਕਿ ਕਿਸਾਨ ਲਈ ਕੁਝ ਵੀ ਨਹੀਂ ਕੀਤਾ ਗਿਆ। ਇਸ ਲਈ ਕਿਸਾਨ ਨੂੰ ਮਜਬੂਰ ਹੋ ਕੇ ਸੜਕਾਂ ਤੇ ਆਉਣਾ ਪੈਂਦਾ।
ਕਾਰਪੋਰੇਟਰ ਘਰਾਣਿਆਂ ਦੇ ਕਰਜ਼ੇ ਮਾਫ ਕੀਤੇ ਜਾ ਰਹੇ, ਪਰ ਕਿਸਾਨਾਂ ਦੇ ਕਰਜ਼ੇ ਨਹੀਂ ਮਾਫ ਕੀਤੇ ਜਾ ਰਹੇ। ਗੱਲਬਾਤ ਕਰਾਂਗੇ, ਹੋਰ ਕਿਸਾਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਹਾਂਜੀ ਭਾਜੀ, ਕੀ ਨਾਮ ਆ?
ਗੁਰਲਾਲ ਸਿੰਘ।
ਕੀ ਕਹਿਣਾ ਗੁਰਲਾਲ ਸਿੰਘ ਜੀ, ਅੱਜ ਧਰਨਾ ਟਰੈਕਟਰ ਮਾਰਚ ਕੱਢ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਪਾਣੀ ਵਿੱਚ ਬਸ ਅਸੀਂ ਕਹਿੰਦੇ ਜੀ ਸਾਡੀਆਂ ਮੰਗਾਂ ਪੂਰੀਆਂ ਕਰੀਆਂ ਜਾਣ, ਬਸ ਅਸੀਂ ਤਾਂ ਇਹੀ ਚਾਹੁੰਦੇ ਹਾਂ ਜੀ। ਨਹੀਂ ਫੇਰ ਧਰਨੇ ਲਾਵਾਂਗੇ ਜੀ, ਫੇਰ ਸਾਨੂੰ ਰੋਡਾਂ 'ਤੇ ਆਉਣਾ ਪਊਗਾ ਜੀ, ਫਿਰ ਕੁਛ ਤਾਂ ਕਰਨਾ ਹੀ ਪਊਗਾ ਜੀ ਸਾਨੂੰ ਵੀ।
ਨਹੀਂ ਮੰਗਾਂ ਪੂਰੀਆਂ ਹੋਣਗੀਆਂ, ਕੀ ਕਰੋਗੇ ਅੱਗੇ ਫਿਰ, ਕੀ ਰਣਨੀਤੀ ਹੈ? ਕਿਸਾਨਾਂ ਦੀ ਜਿਹੜੀ ਮੰਗ ਆ ਕਿ ਪਾਣੀ, ਪੰਜਾਬ ਦਾ ਪਾਣੀ ਬਚਾਇਆ ਜਾਵੇ ਅਤੇ ਕਿਸਾਨਾਂ ਦਾ ਕਰਜ਼ਾ ਮੁਕਤ ਕੀਤਾ ਜਾਵੇ। ਇਹਨਾਂ ਨੇ ਇਹ ਵੀ ਕਿਹਾ ਕਿ ਸਰਕਾਰਾਂ ਵੱਲੋਂ ਕਿਸਾਨਾਂ ਦੇ ਨਾਲ ਵੱਡੇ ਵੱਡੇ ਵਾਅਦੇ ਕੀਤੇ ਜਾਂਦੇ ਨੇ, ਪਰ ਉਸ ਤੋਂ ਬਾਅਦ ਸਰਕਾਰਾਂ ਆਪਣੇ ਵਾਅਦਿਆਂ ਤੋਂ ਮੁੱਕਰ ਜਾਂਦੀਆਂ। ਫਤਿਹਗੜ੍ਹ ਸਾਹਿਬ ਤੋਂ Rozana Times ਲਈ ਰਜਿੰਦਰ ਸਿੰਘ ਭੱਟ ਦੀ ਵਿਸ਼ੇਸ਼ ਰਿਪੋਰਟ।